ਸੋ ਇਹ ਮੁੱਦਾ ਕਈ ਵੱਡੇ ਸਵਾਲ ਖੜੇ ਕਰਦਾ ਹੈ। ਡੇਲੀ ਪੋਸਟ ਵੀ ਸਵਾਲ ਪੁੱਛ ਰਿਹਾ ਕਿ ਨਫ਼ਰਤ ਦੇ ਵਿੱਚ ਇਹ ਪਿਆਰ ਕਿਵੇਂ ਤੇ ਕਦੋਂ ਬਦਲ ਜਾਂਦਾ ਹੈ? ਪਿਆਰ ਦੇ ਵਿੱਚ ਧੋਖਾ ਮਿਲਣ ਤੇ ਕੀ ਮੌਤ ਆਖਰੀ ਰਾਹ ਰਹਿ ਜਾਂਦਾ ਹੈ? ਪ੍ਰੇਮੀ ਦਾ ਪਿਆਰ ਪਰਿਵਾਰ ਦੇ ਲਾਡ ਦੇ ਉੱਤੇ ਭਾਰੀ ਕਿਉਂ ਪੈ ਜਾਂਦਾ ਹੈ? ਨੌਜਵਾਨਾਂ ਨੂੰ ਧੋਖੇ ਤੋਂ ਬਚਾਉਣ ਦੇ ਰਾਹ ਕੀ ਨੇ? ਸੋ ਜਿਹੜੇ ਇਹ ਨੌਜਵਾਨ ਖੌਫਨਾਕ ਕਦਮ ਚੁੱਕ ਰਹੇ ਨੇ, ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਕਿਵੇਂ ਬਚਾਇਆ ਜਾ ਸਕਦਾ ਹੈ ਆਪਣੇ ਨੌਜਵਾਨਾਂ ਨੂੰ ਇਸ ਖੌਫਨਾਕ ਰਾਹ ਤੇ ਜਾਣ ਲਈ? ਇਹਨਾਂ ਤਮਾਮ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਸਾਡੇ ਨਾਲ ਖਾਸ ਮਹਿਮਾਨ ਜੁੜ ਗਏ ਨੇ। ਸੋ ਉਹਨਾਂ ਦਾ ਰੁਖ ਵੀ ਕਰਾਂਗੇ, ਨਾਲ ਤੁਹਾਡੀ ਕਾਲਸ ਦਾ ਵੀ ਇੰਤਜ਼ਾਰ ਰਹੇਗਾ। ਤੁਸੀਂ ਇਸ ਮੁੱਦੇ ਤੇ ਕੀ ਰਾਏ ਰੱਖਦੇ ਹੋ? ਨੌਜਵਾਨ ਜਿਹੜੇ ਕਿ ਜਿਨ੍ਹਾਂ ਨੂੰ 25-30 ਸਾਲ ਪਰਿਵਾਰ ਨੇ ਪਾਲਿਆ, ਲਾਡਾਂ ਪਿਆਰਾਂ ਦੇ ਨਾਲ ਵੱਡਾ ਕੀਤਾ, ਨੌਕਰੀਆਂ ਤੇ ਲਗਵਾਇਆ ਔਰ ਚੰਗੇ ਰਾਹ ਪਾਇਆ, ਉਹ ਨੌਜਵਾਨ ਇਹ ਕਿਵੇਂ ਭੁੱਲ ਜਾਂਦੇ ਨੇ, ਫਿਰ ਚਾਹੇ ਮੁੰਡਾ ਹੋਵੇ ਜਾਂ ਕੁੜੀ, ਕਿ ਪਰਿਵਾਰ ਦਾ ਪਿਆਰ ਕਿਤੇ ਜ਼ਿਆਦਾ ਵੱਡਮੁੱਲਾ ਹੈ? ਸੋ ਇਹਨਾਂ ਸਵਾਲਾਂ ਦੇ ਉੱਤੇ ਜਾਣਨ ਦੇ ਲਈ ਔਰ ਕੀ ਮਾਨਸਿਕ ਸਥਿਤੀ ਰਹਿੰਦੀ ਹੈ ਇਹ ਵੀ ਜਾਣਨ ਦੇ ਲਈ ਰੁਖ ਕਰਾਂਗੇ ਸਾਡੇ ਗੈਸਟ ਦਾ। ਨੀਤੂ ਧੀਮਾਨ ਸਾਡੇ ਨਾਲ ਜੁੜ ਗਏ ਨੇ, ਸਾਈਕੋਲੋਜਿਸਟ ਨੇ, ਔਰ ਮਾਨਸਿਕ ਸਥਿਤੀ ਕਿਵੇਂ ਰਹਿੰਦੀ ਹੈ ਇਹੋ ਜਿਹੇ ਕੇਸਿਸ ਦੇ ਵਿੱਚ ਇਹ ਜਾਣਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲਈਏ। ਬਹੁਤ ਬਹੁਤ ਸਵਾਗਤ ਹੈ ਨੀਤੂ ਜੀ।
Thank you.
Neetu ji, Daily Post Punjab Haryana Himachal ਦੀ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਨਾ ਸਿਰਫ ਅਸੀਂ ਮੁੱਦੇ ਚੁੱਕੀਏ ਪਰ ਉਸ ਦੇ ਪਿੱਛੇ ਬਚਾਇਆ ਕਿਵੇਂ ਜਾ ਸਕਦਾ ਨੌਜਵਾਨਾਂ ਨੂੰ, ਕਿਉਂਕਿ ਇਸ ਮੁੱਦੇ ਤੇ ਗੱਲ ਕਰਨਾ ਕਿ ਕੁੜੀ ਨੇ ਕੀ ਕੀਤਾ, ਗਲਤ ਮੁੰਡੇ ਨੇ ਕੀਤਾ ਜਾਂ ਕੁੜੀ ਨੇ ਕੀਤਾ, ਇਹ ਤਾਂ ਠੀਕ ਹੈ, ਪਰ ਜਦੋਂ ਉਸ ਮੁੰਡੇ ਨੇ ਇਹ ਰਾਹ ਅਖਤਿਆਰ ਕੀਤਾ, ਆਪਣੇ ਆਪ ਨੂੰ ਕੋਈ ਖਤਮ ਕਰਨ ਦੇ ਉਸ ਲੈਵਲ ਤੱਕ ਪਹੁੰਚ ਜਾਂਦਾ ਹੈ ਕਿ ਉਹ ਉਸ ਨੂੰ ਆਪਣੀ ਜ਼ਿੰਦਗੀ ਕਿਤੇ ਘੱਟ ਨਜ਼ਰ ਆਉਂਦੀ ਹੈ, ਉਸ ਲੈਵਲ ਤੇ ਜਿਹੜੀ ਮਾਨਸਿਕ ਸਥਿਤੀ ਹੈ ਉਹ ਕੀ ਰਹਿੰਦੀ ਹੈ?
ਦੇਖੋ, ਪਿਆਰ ਜਿਹੜਾ ਹੈਗਾ ਨਾ, ਮਤਲਬ ਇਮੋਸ਼ਨਲ ਇਨਸਾਨ ਜਦੋਂ ਹੋ ਜਾਂਦਾ ਹੈਗਾ, ਇਮੋਸ਼ਨਸ ਸਭ ਤੋਂ ਜ਼ਿਆਦਾ ਇੱਕ ਇਨਸਾਨ ਨੂੰ ਅਫੈਕਟ ਕਰਦੇ ਆ। ਜੇ ਇਮੋਸ਼ਨਲੀ ਇਨਸਾਨ ਕੈਪੇਬਲ ਨਹੀਂ ਹੈਗਾ ਆਪਣੇ ਆਪ ਨੂੰ ਹੈਂਡਲ ਕਰਨ ਵਾਸਤੇ, ਸਟਰੋਂਗ ਨਹੀਂ ਹੈਗਾ, ਤਾਂ ਉਹ ਕਿਸੇ ਵੀ ਹੋਰ ਐਸਪੈਕਟ ਚ ਲਾਈਫ ਦੇ ਨਾ ਕੋਈ ਡਿਸੀਜਨ ਨਹੀਂ ਲੈ ਸਕਦਾ। ਤੇ ਸਭ ਤੋਂ ਜ਼ਿਆਦਾ ਅਫੈਕਟ ਕਰਦਾ ਰੋਮਾਂਟਿਕ ਰਿਲੇਸ਼ਨਸ਼ਿਪ, ਔਰ ਉਹਦੇ ਵਿੱਚ ਜੇ ਤੁਹਾਨੂੰ ਲੱਗ ਰਿਹਾ ਕਿ ਜਿਸ ਤੇ ਤੁਸੀਂ ਸਭ ਤੋਂ ਜ਼ਿਆਦਾ ਭਰੋਸਾ ਕੀਤਾ ਹੈਗਾ, ਉਹ ਪਾਰਟਨਰ ਹੀ ਤੁਹਾਨੂੰ ਧੋਖਾ ਦੇ ਰਿਹਾ ਹੈਗਾ, ਤਾਂ you get ਸ਼ੈਟਰਡ। ਕਈ ਲੋਕ ਬਿਲਕੁਲ ਹੀ ਡੈਵਸਟੇਟਡ, ਸ਼ੈਟਰਡ ਹੋ ਜਾਂਦੇ ਨੇ, ਉਹਨਾਂ ਨੂੰ ਨਹੀਂ ਸਮਝ ਆਉਂਦਾ ਕਿ ਉਹ ਕੀ ਕਰਨ। ਔਰ ਇਹਦਾ ਸਭ ਤੋਂ ਜ਼ਿਆਦਾ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਤੁਹਾਡੇ ਆਸ-ਪਾਸ ਕੋਈ ਫਰੈਂਡਸ ਜਾਂ ਫੈਮਿਲੀ ਵਾਲੇ ਨਾ ਹੋਣ ਤੁਹਾਨੂੰ ਸੰਭਾਲਣ ਵਾਸਤੇ ਜਾਂ ਸਮਝਣ ਵਾਸਤੇ। ਤੇ ਮੈਨੂੰ ਲੱਗਦਾ ਹੈ ਕਿ ਉਸ ਲੜਕੇ ਦੇ ਆਸ-ਪਾਸ ਕੋਈ ਐਸੇ ਲੋਕ ਹੈ ਨਹੀਂ, ਹੋਣੇ ਨਹੀਂ, ਜਿਹੜੇ ਉਹਨੂੰ ਸਮਝਦੇ ਹੋਣ ਜਾਂ ਸਮਝਾ ਸਕਦੇ ਹੋਣ ਜਾਂ ਕਿ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ, ਕਿ ਅਸੀਂ ਤੈਨੂੰ ਸਪੋਰਟ ਕਰਦੇ ਆ। ਅਗਰ ਐਦਾਂ ਦੇ ਤੁਹਾਡੇ ਕੋਲ ਕੋਈ ਲੋਕ ਹੁੰਦੇ ਆ ਨਾ, ਫਿਰ ਇਸ ਤਰ੍ਹਾਂ ਦਾ ਸਟੈਪ ਕੋਈ ਨਹੀਂ ਚੱਕਦਾ ਹੈਗਾ। ਡੈਫੀਨਿਟਲੀ ਡਿਪਰੈਸ਼ਨ 'ਚ ਬਹੁਤ ਜਾਂਦੇ ਆ ਲੋਕ ਇਹ ਬ੍ਰੇਕਅਪਸ ਤੋਂ ਬਾਅਦ ਜਾਂ ਬਿਟਰੇਲ ਤੋਂ ਬਾਅਦ, ਪਿਆਰ 'ਚ ਧੋਖੇ ਤੋਂ ਬਾਅਦ ਬਹੁਤ ਜ਼ਿਆਦਾ ਹੁੰਦਾ ਹੈਗਾ। ਬਟ ਉਸ ਟਾਈਮ ਕੋਈ ਜਾਂ ਤਾਂ ਕੋਈ ਪ੍ਰੋਫੈਸ਼ਨਲ ਹੈਲਪ ਲਓ। ਜੇ ਤੁਹਾਡੇ ਕੋਲ ਕੋਈ ਨਹੀਂ ਹੈਗਾ ਤਾਂ ਤੁਸੀਂ ਇੱਕ ਥੈਰੇਪਿਸਟ ਕੋਲ ਜਾਓ, ਸਾਈਕੋਲੋਜਿਸਟ ਕੋਲ ਜਾਓ, ਕਾਉਂਸਲਿੰਗ ਕਰਾਓ, ਟਾਕ ਅਬਾਊਟ it. ਗੱਲ ਕਰਨ ਨਾਲ ਨਾ ਮਨ ਹਲਕਾ ਹੁੰਦਾ ਹੈ ਔਰ ਤੁਹਾਨੂੰ ਕਲੈਰਿਟੀ ਮਿਲਦੀ ਹੈ ਕਿ ਤੁਹਾਨੂੰ ਉਸ ਟਾਈਮ ਕੀ ਕਰਨਾ ਚਾਹੀਦਾ ਹੈਗਾ।
ਜੀ ਨੀਤੂ ਜੀ, ਇਸ ਦੇ ਨਾਲ ਇਹ ਵੀ ਜਾਣਨਾ ਚਾਹਾਂਗੇ, ਪਰਿਵਾਰ ਦਾ ਕੀ ਰੋਲ ਰਹਿੰਦਾ ਇਸ ਦੇ ਵਿੱਚ? ਤੁਸੀਂ ਜਿਵੇਂ ਕਿਹਾ ਕਿ ਕੋਈ ਹੋਣਾ ਚਾਹੀਦਾ ਹੈ, ਪਰ ਨੌਜਵਾਨਾਂ ਨੂੰ ਇਹ ਸਮਝਾਉਣਾ ਕਿ 25-30 ਸਾਲ ਜਿਸ ਪਰਿਵਾਰ ਨੇ ਬੜੇ ਲਾਡ ਪਿਆਰ ਦੇ ਨਾਲ ਪਾਲਿਆ, ਉਸ ਦਾ ਪਿਆਰ ਅਸੀਂ ਜੇਕਰ ਅਸੀਂ ਤੱਕੜੀ ਦੇ ਵਿੱਚ ਰੱਖੀਏ ਤੇ ਇੱਕ ਪਾਸੇ ਦੂਜਾ ਸਾਡਾ ਸਾਥੀ ਜਿਹੜਾ ਕਿ ਸਾਨੂੰ ਕੋਈ ਮਤਲਬ ਕੁਝ ਮਹੀਨੇ ਪਹਿਲਾਂ ਮਿਲਿਆ ਜਾਂ ਸਾਲ ਪਹਿਲਾਂ ਮਿਲਿਆ, 2 ਸਾਲ ਹੋਏ ਹੋਣਗੇ, ਸੋ ਇਸ ਨੂੰ ਅਸੀਂ ਕਿਵੇਂ ਬੈਲੈਂਸ ਕਰਦੇ ਹਾਂ, ਕਿਵੇਂ ਅਸੀਂ ਉਹਨਾਂ ਨੂੰ ਇੱਕੋ ਹੀ ਤਰਾਜੂ ਦੇ ਵਿੱਚ ਤੋਲਦੇ ਹਾਂ ਤਾਂ ਕਿ ਜਦੋਂ ਸਾਡਾ ਜਿਹੜਾ ਪਾਰਟਨਰ ਹੈ ਸਾਨੂੰ ਧੋਖਾ ਦਿੰਦਾ ਤੇ ਅਸੀਂ ਇੰਨਾ ਜ਼ਿਆਦਾ ਖੌਫਨਾਕ ਕਦਮ ਚੁੱਕ ਲੈਂਦੇ ਹਾਂ, ਉਸ ਵੇਲੇ ਉਹ ਮੈਂਟਲ ਸਟੇਟ ਜਿਹੜੀ ਹੈ ਉਹ ਕਿਵੇਂ ਰਹਿੰਦੀ ਹੈ?
ਦੇਖੋ, ਉਹਦੇ ਵਾਸਤੇ ਨਾ ਪਰਿਵਾਰ ਦੇ ਨਾਲ ਤੁਹਾਡਾ ਰਿਲੇਸ਼ਨਸ਼ਿਪ ਕਿੱਦਾਂ ਦਾ ਹੈਗਾ, ਉਹ ਬਹੁਤ ਮੈਟਰ ਕਰਦਾ ਹੈ। ਜਿੰਨੇ ਵੀ ਪਰਿਵਾਰ 'ਚ ਲੋਕ ਨੇ, ਪੈਰੈਂਟਸ ਨੇ ਜਾਂ ਸਿਬਲਿੰਗਸ ਨੇ, ਬ੍ਰਦਰ ਸਿਸਟਰ ਹੈ, ਉਹ ਤੁਹਾਡੇ ਨਾਲ ਕਿੰਨਾ ਸ਼ੇਅਰ ਕਰਦੇ ਆ, ਤੁਸੀਂ ਉਹਨਾਂ ਨਾਲ ਬਚਪਨ ਤੋਂ ਲੈ ਕੇ ਹੁਣ ਤੱਕ ਕਿੰਨੀਆਂ ਗੱਲਾਂ ਸ਼ੇਅਰ ਕੀਤੀਆਂ। ਤੁਸੀਂ ਕੁਝ ਸ਼ੇਅਰ ਕਰਨ ਜਾਂਦੇ ਹੋ, ਲੈਟ ਸਪੋਜ਼ ਉਹਨੇ ਪਹਿਲੀ ਵਾਰ ਸਮੋਕਿੰਗ ਕੀਤੀ ਤੇ ਸ਼ੇਅਰ ਕਰਨ ਲੱਗਿਆ ਜਾਂ ਕੁਝ ਝੂਠ ਬੋਲਿਆ, ਸ਼ੇਅਰ ਕੀਤਾ ਔਰ ਉਹਨੂੰ ਗਾਲਾਂ ਪਈਆਂ ਜਾਂ ਮਾਰ ਪਈ, ਤਾਂ ਫਿਰ ਉਹ ਡੈਫੀਨਿਟਲੀ ਅੱਗੇ ਤੋਂ ਕੁਝ ਵੀ ਸ਼ੇਅਰ ਨਹੀਂ ਕਰੂਗਾ, ਕਿਉਂਕਿ ਉਹਨੂੰ ਪਤਾ ਹੈ ਕਿ ਮੈਨੂੰ ਪੁੱਠਾ ਹੀ ਬੋਲਣਗੇ। ਤਾਂ ਇਸ ਕਰਕੇ ਉਹ ਬੰਦਾ ਸ਼ੇਅਰ ਕਰਨ ਤੋਂ ਡਰਦਾ ਹੈਗਾ। ਫਿਰ ਉਹਦੇ ਕੋਲ ਕਮੀ ਹੋ ਜਾਂਦੀ ਹੈ ਆਪਣਿਆਂ ਦੀ। ਔਰ ਸਭ ਤੋਂ ਇੰਪੋਰਟੈਂਟ ਫੈਮਿਲੀ ਹੁੰਦੀ ਹੈ। ਅਗਰ ਫੈਮਿਲੀ ਸਪੋਰਟਿਵ ਨਹੀਂ ਹੈ ਤਾਂ ਬੰਦਾ ਬਹੁਤ ਟੁੱਟ ਜਾਂਦਾ ਹੈਗਾ।
ਜੀ
ਤੇ ਕੋਈ ਨਾ ਕੋਈ ਇਸ ਕਰਕੇ ਉਹਦੇ ਕੋਲ ਅਗਰ ਉਹ ਫੈਮਿਲੀ ਨਹੀਂ ਹੈ ਤਾਂ ਫਰੈਂਡਸ ਹੋਣੇ ਚਾਹੀਦੇ।
ਜੀ
ਅਗਰ ਕੋਈ ਵੀ ਨਹੀਂ ਹੈਗਾ ਤਾਂ ਪ੍ਰੋਫੈਸ਼ਨਲ ਹੈਲਪ ਜ਼ਰੂਰ ਲੈਣੀ ਚਾਹੀਦੀ ਹੈਗੀ ਹੈ, ਕਿਉਂਕਿ ਇਨਸਾਨ ਨਾ ਉਸ ਟਾਈਮ ਮਾਈਂਡ ਫੌਗ ਹੋ ਜਾਂਦਾ ਹੈ ਜਦੋਂ ਇਦਾਂ ਦਾ ਕੁਝ ਇਮੋਸ਼ਨਲ ਸੈਟਬੈਕ ਲੱਗਦਾ ਹੈਗਾ।
ਹੂੰ
ਉਹਨੂੰ ਨਹੀਂ ਸਮਝ ਆਉਂਦਾ ਕਿ ਇਹ ਬੰਦਾ ਮੈਨੂੰ ਕੱਲ ਮਿਲਿਆ ਹੈਗਾ, ਮੇਰੇ ਲਈ ਇੰਨਾ ਇੰਪੋਰਟੈਂਟ ਹੈ ਕਿ ਨਹੀਂ ਹੈ।
ਹੂੰ
ਕਿਉਂਕਿ ਉਸ ਟਾਈਮ ਤਾਂ ਇਹ ਹੁੰਦਾ ਕਿ ਮੇਰਾ ਲਾਈਫ ਪਾਰਟਨਰ ਹੈ ਤੇ ਮੇਰੀ ਪੂਰੀ ਲਾਈਫ ਇਸ ਦੇ ਨਾਲ ਮੈਂ ਬਿਤਾਣੀ ਹੈਗੀ ਹੈ। ਜਿਹੜੇ ਪਹਿਲਾਂ ਹੋ ਚੁੱਕੇ ਠੀਕ ਹੈ, ਮਤਲਬ ਪੇਰੈਂਟਸ ਨਾਲ ਇੰਨਾ ਵਧੀਆ ਰਿਲੇਸ਼ਨਸ਼ਿਪ ਨਹੀਂ ਹੋਊਗਾ ਤਾਂ ਹੀ ਉਹ ਇਦਾਂ ਦਾ ਕਦਮ ਚੱਕਦੇ ਹੈਗੇ। ਅਗਰ ਹੁੰਦਾ ਤਾਂ ਇਦਾਂ ਦਾ ਬਹੁਤ ਰੇਅਰ ਹੁੰਦਾ ਕਿ ਇਦਾਂ ਦਾ ਕੋਈ ਕਦਮ ਚੱਕੇ।
ਜੀ
ਪਿਆਰ ਕਰਨ ਵਾਲੇ ਹੋਰ ਲੋਕ ਹੋਣ ਤਾਂ ਨਹੀਂ ਇਦਾਂ ਕਰਦੇ ਹੈਗੇ। ਇਨਸਾਨ ਉਸ ਪ੍ਰੋਬਲਮ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦਾ ਹੈ।
ਨੀਤੂ ਜੀ, ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਜਿਹੜਾ ਇਸ ਕੇਸ ਦੇ ਵਿੱਚ ਸਾਹਮਣੇ ਆਉਂਦਾ ਹੈ, ਕਿ ਜ਼ਿਆਦਾ ਚਾਂਸ ਹੁੰਦੇ ਨੇ ਕਿ ਦਿਲ ਟੁੱਟਣ ਦੇ ਜ਼ਿਆਦਾ ਇਸ ਦੇ ਵਿੱਚ ਮੌਕੇ ਆਉਂਦੇ ਨੇ? ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਹੈ, ਤੁਹਾਡਾ ਕਮਿਊਨੀਕੇਸ਼ਨ ਉਨਾ ਬੈਟਰ ਨਹੀਂ ਰਿਹਾ, ਹੋ ਸਕਦਾ ਕਿ ਕੁੜੀ ਨੇ ਵੈਸੇ ਹੀ ਕਹਿ ਦਿੱਤਾ ਹੋਵੇ ਕਿ ਕਿ ਕਿਸੇ ਵੇਲੇ ਹੁੰਦਾ ਕਿ ਅੱਕ ਕੇ ਬੰਦਾ ਕਹਿ ਦਿੰਦਾ ਕਿ ਮੈਂ ਨਹੀਂ ਤੈਨੂੰ ਲੈ ਕੇ ਆ ਸਕਦੀ, ਕਿਉਂਕਿ ਹਾਲੇ ਕੋਈ ਵਿਆਹ ਉਹਨਾਂ ਦਾ ਨਹੀਂ ਹੋਇਆ ਸੀ। ਦੂਜੇ ਪਾਸੇ ਸਿਰਫ ਇੱਕ ਕੋਰਡੀਅਲ ਰਿਲੇਸ਼ਨ ਉਹਨਾਂ ਦਾ ਸੀਗਾ, ਪਰ ਕੋਈ ਟੈਕਨੀਕਲੀ ਵੀ ਜੇਕਰ ਗੱਲ ਕਰੀਏ ਤਾਂ ਉਹ ਉਸ ਨੂੰ ਉੱਥੇ ਲਿਜਾ ਨਹੀਂ ਸੀ ਸਕਦੀ।
ਹਮ
ਸੋ ਹੋ ਸਕਦਾ ਹੈ ਕਿ ਉਸਨੇ ਵੈਸੇ ਹੀ ਕਹਿ ਦਿੱਤਾ ਹੋਵੇ ਕਿ ਮੈਂ ਤੈਨੂੰ ਨਹੀਂ ਲੈ ਕੇ ਜਾ ਸਕਦੀ, ਅੱਕ ਕੇ ਕਹਿ ਦਿੱਤਾ।
ਹਮ
ਸੋ ਇਹ ਲੌਂਗ ਡਿਸਟੈਂਸ ਰਿਲੇਸ਼ਨਸ਼ਿਪ ਵੀ ਕਿਤੇ ਨਾ ਕਿਤੇ ਇਫੈਕਟ ਕਰਦੇ ਨੇ ਜ਼ਿੰਦਗੀਆਂ ਨੂੰ।
ਬਿਲਕੁਲ, I agree. Long distance relationship, ਜੇ ਤੁਹਾਡੇ ਵਿੱਚ ਅੰਡਰਸਟੈਂਡਿੰਗ ਨਹੀਂ ਹੈਗੀ, ਲੌਂਗ ਡਿਸਟੈਂਸ ਹੋਣ ਤੋਂ ਪਹਿਲਾਂ ਤੁਸੀਂ ਕਿੰਨਾ ਟਾਈਮ ਇੱਕ ਦੂਸਰੇ ਨਾਲ ਸਪੈਂਡ ਕੀਤਾ ਹੈਗਾ, ਕਿੰਨੀ ਅੰਡਰਸਟੈਂਡਿੰਗ ਤੁਹਾਡੇ ਅੰਦਰ ਹੈਗੀ ਹੈ, ਉਹ ਚੀਜ਼ ਬਹੁਤ ਮੈਟਰ ਕਰਦੀ ਹੈ। ਔਰ ਉਹਨਾਂ ਨੂੰ ਨਹੀਂ ਪਤਾ ਜੋ ਇੱਥੇ ਰਹਿ ਰਿਹਾ ਕਿ ਕੁੜੀ ਜਿੱਥੇ ਹੈਗੀ ਹੈ ਉੱਥੇ ਦਾ ਲਾਈਫ ਸਟਾਈਲ ਕਿੱਦਾਂ ਦਾ ਹੈਗਾ, ਉੱਥੇ ਇਨਸਾਨ ਨੂੰ ਕਿੰਨਾ ਟਾਈਮ ਮਿਲਦਾ ਕਿ ਨਹੀਂ ਮਿਲਦਾ ਹੈਗਾ, ਤੇ ਉਹ ਨਹੀਂ ਸਮਝ ਪਾਉਂਦੇ। ਔਰ ਸਪੈਸ਼ਲੀ ਕੰਫਰਟ ਕਰਨ ਵਾਸਤੇ ਨਾ, ਜਦੋਂ ਫਿਜ਼ੀਕਲੀ ਅਵੇਲੇਬਲ ਨਹੀਂ ਹੁੰਦੇ ਤੁਹਾਡੀ, ਤੁਸੀਂ ਹੱਗ ਨਹੀਂ ਕਰ ਸਕਦੇ, ਤੁਸੀਂ ਕੰਸੋਲ ਨਹੀਂ ਕਰ ਸਕਦੇ ਕਿਸੇ ਗੱਲ ਤੇ, ਤਾਂ ਫਿਰ ਇਹ ਚੀਜ਼ਾਂ ਨਾ ਬਹੁਤ ਮੈਟਰ ਕਰਦੀ ਹੈ। ਬੰਦਾ ਇਕੱਲਾਪਨ ਫੀਲ ਕਰਦਾ ਹੈ, ਉਹਦੀ ਕਮੀ ਫੀਲ ਕਰਦਾ ਹੈਗਾ। ਫਿਰ ਐਦਾਂ ਦੀ ਚੀਜ਼ਾਂ, ਐਦਾਂ ਦੇ ਥਾਟਸ ਆਨੇ, ਨੈਗੇਟਿਵ ਥਾਟਸ ਆਨੇ ਔਰ ਐਦਾਂ ਦੇ ਸੋਚ ਆਣੀ, ਉਹ ਆ ਜਾਂਦੀ ਹੈ। ਔਰ ਕਈ ਵਾਰੀ ਐਦਾਂ ਵੀ ਹੁੰਦਾ ਕਿ ਇਨਸਾਨ ਜਿਹੜੇ ਮਤਲਬ ਸੁਸਾਈਡ ਕਰ ਲੈਂਦੇ ਨੇ ਉਸ ਟਾਈਮ ਤੇ, ਬਟ ਅਗਰ ਉਸ ਟਾਈਮ ਰੋਕ ਦਿੱਤਾ ਜਾਏ, ਉਹਨਾਂ ਨੂੰ ਬਾਅਦ ਚ ਹੋ ਸਕਦਾ ਲੱਗੇ ਕਿ ਇਹ ਮੈਂ ਕੀ ਕਰਨ ਲੱਗਿਆ ਸੀ, ਬਟ ਉਸ ਟਾਈਮ ਤੇ ਐਸਾ ਕੋਈ ਥਾਟ ਨਹੀਂ ਆਉਂਦਾ ਹੈਗਾ।
ਜੀ, ਜਿਹੜਾ ਬੰਦਾ ਇਮੋਸ਼ਨਲੀ ਕਿਸੇ ਰਿਲੇਸ਼ਨਸ਼ਿਪ ਦੇ ਵਿੱਚ ਇਨਵੋਲਵਡ ਹੈ, ਬਹੁਤ ਜ਼ਿਆਦਾ ਇਨਵੋਲਵਮੈਂਟ ਉਸਦੀ ਹੋ ਗਈ ਹੈ, ਪਰ ਅੱਗੋਂ ਉਸਨੂੰ ਉਹੀ ਉਸੇ ਤਰੀਕੇ ਦਾ ਬੈਕ ਨਹੀਂ ਮਿਲ ਰਿਹਾ, ਕਿ ਉਸਨੂੰ ਉਸੇ ਤਰੀਕੇ ਦੇ ਨਾਲ ਸਮਝਿਆ ਨਹੀਂ ਜਾ ਰਿਹਾ, ਉਹ ਜ਼ਿਆਦਾ ਇਨਵੋਲਵਮੈਂਟ ਸ਼ੋ ਕਰ ਰਿਹਾ ਪਰ ਅੱਗੋਂ ਉਸਨੂੰ ਨਹੀਂ ਮਿਲ ਰਿਹਾ ਉਸ ਤਰੀਕੇ ਦਾ। ਸੋ ਇਸ ਰਿਸ਼ਤੇ ਦੇ ਵਿੱਚ ਵੀ ਇਹੀ ਕੁਝ ਦੇਖਣ ਨੂੰ ਸਾਹਮਣੇ ਆਇਆ।
ਰਾਈਟ।
ਸਵਾਲ ਇੱਥੇ ਇਹ ਉੱਠਦਾ ਕਿ ਜਿਵੇਂ ਸਾਡੇ ਪੇਰੈਂਟਸ ਨੇ ਜਾਂ ਕੋਈ ਮੰਨ ਲਓ ਕੋਈ ਨੌਜਵਾਨ ਹੈ, ਉਹ ਘਰ ਦੇ ਵਿੱਚ ਕਿਹੜੇ ਇਹ ਲੱਛਣ ਨੇ ਜਿਸ ਦੇ ਨਾਲ ਪਤਾ ਲੱਗ ਸਕਦਾ ਹੈ ਕਿ ਇਹ ਨੌਜਵਾਨ ਸਾਡੇ ਨਾਲ ਕਮਿਊਨੀਕੇਟ ਬੈਟਰ ਨਹੀਂ ਕਰ ਰਿਹਾ, ਜਾਂ ਫਿਜ਼ੀਕਲ ਜੇਕਰ ਦੇਖਿਆ ਜਾਏ ਕਿ ਬਾਡੀ ਲੈਂਗੁਏਜ ਦੇ ਵਿੱਚ ਕੀ ਕੁਝ ਫਰਕ ਆਉਂਦਾ ਹੈ, ਜੇਕਰ ਕੋਈ ਡਿਪਰੈਸ਼ਨ ਦੇ ਵੱਲ ਜਾ ਰਿਹਾ ਹੈ ਜਾਂ ਕੁਝ ਇਸ ਤਰ੍ਹਾਂ ਦੀ ਗੱਲ ਜਿਹੜੀ ਹੈ ਉਸਦੇ ਦਿਮਾਗ ਦੇ ਵਿੱਚ ਚੱਲ ਰਹੀ ਹੈ। ਸੋ ਉਹ ਥ੍ਰੈਸ਼ੋਲਡ ਕਿਸ ਨੂੰ ਮੰਨਿਆ ਜਾਵੇ? ਪੇਰੈਂਟਸ ਜਿਹੜੇ ਨੇ ਉਹ ਧਿਆਨ ਕਿਵੇਂ ਰੱਖਣ ਕਿ ਸਾਡੇ ਬੱਚੇ ਕਿਤੇ ਇੰਨੇ ਜ਼ਿਆਦਾ ਖੌਫਨਾਕ ਰਾਹ ਦੇ ਵੱਲ ਤਾਂ ਨਹੀਂ ਜਾ ਰਹੇ?
ਜਦੋਂ ਇਨਸਾਨ ਡਿਪਰੈਸ਼ਨ 'ਚ ਹੁੰਦਾ ਹੈ ਨਾ, ਜਾਂ ਉਹਨੂੰ ਕੋਈ ਗੱਲ ਬਹੁਤ ਜ਼ਿਆਦਾ ਹਰਟ ਕਰ ਰਹੀ ਹੈ, ਤਾਂ ਉਹਦਾ ਨਾਰਮਲ ਬਿਹੇਵੀਅਰ 'ਚ ਚੇਂਜ ਆ ਜਾਂਦਾ ਹੈਗਾ। ਨਾਰਮਲ ਬਿਹੇਵੀਅਰ ਯਾਨੀ ਕਿ ਉਹ ਟਾਈਮ ਤੇ ਖਾਣਾ ਨਹੀਂ ਖਾ ਰਿਹਾ, ਜਾਂ ਤਾਂ ਬਹੁਤ ਜ਼ਿਆਦਾ ਖਾ ਰਿਹਾ ਜਾਂ ਬਹੁਤ ਘੱਟ ਖਾ ਰਿਹਾ ਹੈਗਾ, ਤੇ ਉਹਦੀ ਬਾਡੀ ਲੈਂਗੁਏਜ ਐਦਾਂ ਹੋ ਜਾਂਦੀ ਹੈ ਕਿ ਉਹਨੂੰ ਕਿਸੇ ਚੀਜ਼ ਦੀ ਖੁਸ਼ੀ ਨਹੀਂ ਹੋ ਰਹੀ, ਮਤਲਬ ਬਹੁਤ ਹੀ ਸਹਿਮਿਆ ਹੋਇਆ, ਡਰਿਆ ਹੋਇਆ ਜਾਂ ਫਿਰ ਝੁੱਕ ਕੇ ਚੱਲ ਰਿਹਾ ਹੈਗਾ। ਸਮਾਈਲ ਉਹਦੇ ਫੇਸ ਤੇ ਰੀਅਲ ਨਹੀਂ ਹੈਗੀ, ਮਤਲਬ ਫੇਸ ਤੋਂ ਸਮਾਈਲ ਕਰ ਰਿਹਾ ਪਰ ਉਹਦੀ ਅੱਖਾਂ ਸਮਾਈਲ ਨਹੀਂ ਕਰ ਰਹੀਆਂ ਹੈਗੀਆਂ। ਉਸ ਤੋਂ ਇਲਾਵਾ ਉਹ ਕਮਰੇ 'ਚ ਬੰਦ ਰਹਿੰਦਾ ਹੈਗਾ।
ਬਾਹਰ ਨਿਕਲਣ ਦੀ ਕੋਸ਼ਿਸ਼ ਨਹੀਂ ਕਰਦਾ ਹੈਗਾ। ਅਗਰ ਬਾਹਰ ਜਾਂਦਾ ਤਾਂ ਫਿਰ ਘਰੇ ਆਉਣ ਨੂੰ ਜੀ ਨਹੀਂ ਕਰਦਾ ਹੈਗਾ। ਬਾਹਰ ਵੀ ਰਹਿੰਦਾ ਤਾਂ ਇਕੱਲਾ ਹੀ ਰਹਿੰਦਾ ਹੈਗਾ। ਜ਼ਿਆਦਾਤਰ ਇਨਸਾਨ ਇਕੱਲਾ ਰਹਿਣ ਲੱਗ ਜਾਂਦਾ, ਹਨੇਰੇ 'ਚ ਰਹਿਣਾ ਪਸੰਦ ਕਰਦਾ ਹੈਗਾ, ਡਾਰਕ ਐਨਵਾਇਰਮੈਂਟ ਉਹਨੂੰ ਅੱਛਾ ਲੱਗਦਾ ਹੈਗਾ, ਸੈਡ Song ਸੁਣਦਾ ਹੈਗਾ ਜਾਂ ਬਿਲਕੁਲ ਹੀ ਜਿਵੇਂ ਕਾਮੇਡੀ ਮੂਵੀ ਵੀ ਦੇਖ ਰਿਹਾ ਤਾਂ ਉਹਨੂੰ ਹੱਸੀ ਨਹੀਂ ਆ ਰਹੀ ਹੈਗੀ। ਇਹ ਸਾਰੀ ਚੀਜ਼ਾਂ ਨੋਟਿਸ ਕਰਨ ਵਾਲੀਆਂ ਹੁੰਦੀਆਂ ਨੇ, ਪਰ ਕਰਦੇ ਨਹੀਂ ਹੈਗੇ। ਮੇਰੇ ਕੋਲ ਹੁਣੇ ਇੱਕ ਹਸਬੈਂਡ ਵਾਈਫ ਦਾ ਕਿੱਸਾ ਆਇਆ ਤੇ ਉਹ ਹਸਬੈਂਡ ਵਾਈਫ ਜਿਹੜੀ ਸੀਗੀ ਨਾ, ਉਹਨੇ ਮਤਲਬ ਕਿ ਇੱਕ ਕਲੋਨਾਜ਼ੇਪਾਮ ਟੈਬਲੇਟ ਹੁੰਦੀ ਹੈ ਜਿਹਦੇ ਨਾਲ ਬਹੁਤ ਜ਼ਿਆਦਾ ਨੀਂਦ ਆਉਂਦੀ ਹੈਗੀ ਆ, ਡਿਪਰੈਸ਼ਨ ਚ ਲੈਂਦੇ ਹੈਗੇ ਆ।
ਜੀ
ਉਹਨੇ ਵਾਈਫ ਨੇ ਛੱਡੀ ਹੋਈ ਸੀਗੀ because she was getting better, ਉਹ ਠੀਕ ਹੋ ਰਹੀ ਸੀ ਥੈਰੇਪੀ ਤੋਂ ਬਾਅਦ। ਪਰ ਉਹਨੇ ਦੋ ਗੋਲੀਆਂ ਲੈ ਲਈਆਂ ਕਿ ਉਹਨੂੰ ਨੀਂਦ ਨਹੀਂ ਆ ਰਹੀ ਸੀ, ਕੁਝ ਹੋਇਆ, ਹਸਬੈਂਡ ਨੇ ਕੋਈ ਗੱਲ ਕੀਤੀ ਤੇ ਉਹਨੂੰ ਅੱਛੀ ਨਹੀਂ ਲੱਗੀ, ਉਹਨੂੰ ਹਿੱਟ ਕੀਤੀ। ਉਹਨੇ ਦੋ ਗੋਲੀਆਂ ਲਈਆਂ, ਉਹ ਸੁੱਤੀ ਰਹੀ, ਸੁੱਤੀ ਰਹੀ, ਹਸਬੈਂਡ ਨੂੰ ਪਤਾ ਹੀ ਨਹੀਂ। ਉਹਨੇ ਦੂਸਰੇ ਦਿਨ ਫਿਰ ਦੋ ਗੋਲੀਆਂ ਲਈਆਂ, ਸੁੱਤੀ ਰਹੀ, ਉਹਨੂੰ ਪਤਾ ਹੀ ਨਹੀਂ। ਤੀਸਰੇ ਦਿਨ ਉਹਨੇ ਖੁਦ ਪੁੱਛਿਆ ਕਿ ਤੁਹਾਨੂੰ ਫਰਕ ਨਹੀਂ ਲੱਗਿਆ ਕਿ ਮੈਂ ਪੂਰਾ ਦਿਨ ਸੁੱਤੀ ਰਹੀ ਹਾਂ, ਮੈਨੂੰ ਵੈਸੇ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ ਤੇ ਮੈਂ ਪੂਰਾ ਦਿਨ ਸੋ ਰਹੀ ਹਾਂ, ਤੁਸੀਂ ਪੁੱਛਿਆ ਵੀ ਨਹੀਂ।
ਜੀ
ਸੋ ਫੈਮਿਲੀ ਨੂੰ ਨੋਟਿਸ ਕਰਨਾ ਚਾਹੀਦਾ ਹੈਗਾ ਕਿ ਕੀ ਚੇਂਜਸ ਆ ਰਹੇ ਨੇ।
ਜੀ ਜੀ, ਔਰ ਇਹ ਬੜਾ ਅਲਾਰਮਿੰਗ ਹੈ ਕਿ ਸਾਡੇ ਨੇੜੇ ਤੇੜੇ ਆਪਣੇ ਹੀ ਪਰਿਵਾਰਾਂ ਦੇ ਵਿੱਚ ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦੇ ਲਈ ਹੀ ਇਹ ਨੋਟਿਸ ਨਹੀਂ ਕਰ ਪਾ ਰਹੇ ਕਿ ਕੀ ਬਿਹੇਵੀਅਰਲ ਚੇਂਜਸ ਜਿਹੜੇ ਆ ਰਹੇ ਨੇ, ਔਰ ਬੱਚਿਆਂ ਨਾਲ ਤੇ ਹੋਰ ਵੀ ਜ਼ਿਆਦਾ ਸਾਨੂੰ ਧਿਆਨ ਰੱਖਣਾ ਪੈਂਦਾ ਹੈ। ਫਿਲਹਾਲ ਇੱਕ ਕਾਲਰ ਜੁੜ ਗਏ ਨੇ, ਪਹਿਲਾਂ ਉਹਨਾਂ ਦਾ ਰੁਖ ਕਰਨੇ। ਨੀਤੂ ਜੀ, ਬਹੁਤ ਸਵਾਗਤ ਹੈ ਜੀ, ਆਪਣਾ ਨਾਮ ਦੱਸੋ, ਕਿਹੜੀ ਥਾਂ ਤੋਂ ਬੋਲ ਰਹੇ ਹੋ?
ਜਸਕਰਨ ਢਿੱਲੋਂ ਜੀ, ਬਠਿੰਡਾ ਤੋਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਭੈਣ ਜੀ, ਪਹਿਲਾਂ ਤਾਂ ਸਭ ਤੋਂ ਨਿਸ਼ਾ ਪ੍ਰਭਾ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਇਹ ਨਾ ਬੜੀ ਦੁੱਖ ਦੀ ਗੱਲ ਆ, ਬਹੁਤ ਪ੍ਰੋਬਲਮ। ਨੀਤੂ ਦੀ ਭੈਣ ਨੂੰ ਸਤਿ ਸ੍ਰੀ ਅਕਾਲ ਵੀ।
ਜੀ ਨੀਤੂ ਜੀ, ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ ਜੀ।
ਇਹ ਨਾ ਹਾਂਜੀ ਹਾਂਜੀ ਹਾਂਜੀ, ਇਹ ਨਾ ਜੀ,
ਸਤਿ ਸ਼੍ਰੀ ਅਕਾਲ ਜੀ।
ਜੀ, ਆਪਣੀ ਗੱਲ ਰੱਖੋ।
ਹਾਂਜੀ ਹਾਂਜੀ, ਇਹ ਦੁੱਖ ਦੀ ਗੱਲ ਹੁੰਦੀ ਜੀ। ਇਹ ਨਾ ਘਟਨਾਵਾਂ ਬਹੁਤ ਵੱਧ ਗਈਆਂ ਜੀ ਆਪਣੇ। ਇਹ ਅੱਜ ਦੀ ਗੱਲ ਨਹੀਂ ਵੀ ਹਰ ਰੋਜ਼ ਇਹੀ ਖਬਰਾਂ ਦੇਖਣ ਚਾਹੁੰਦੇ ਜਦੋਂ ਅਸੀਂ ਟੀਵੀ ਚੈਨਲ ਖੋਲ੍ਹ ਕੇ ਦੇਖਦੇ ਹਾਂ ਵੀ ਉਸ ਨਾਲ ਠੱਗੀ ਹੋ ਗਈ ਜਾਂ ਆਹ ਗੱਲ ਹੋ ਗਈ, ਹੈ ਨਾ। ਤੇ ਮੈਡਮ ਬੈਠੇ ਧੀ ਮਾਣ ਵੀ ਸਭ ਤੋਂ ਸਿਆਣੀ ਗੱਲ ਸੁਣ ਰਿਹਾ ਜੀ, ਉਹ ਤੋਂ ਵਧੀਆ ਗੱਲ ਕਰ ਰਹੇ ਨੇ।
ਜੀ।
ਮੈਂ ਤਾਂ ਉਹਨਾਂ ਨਾਲ ਸਹਿਮਤ ਹਾਂ ਜੀ ਇਸ ਗੱਲ ਤੇ।
ਠੀਕ ਹੈ ਜੀ, ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ, ਕਾਲ ਕਰਨ ਦੇ ਲਈ।
ਹਾਂਜੀ ਹਾਂਜੀ।
ਅਗਲੇ ਕਾਲਰ ਜੁੜ ਗਏ ਨੇ, ਸਵਾਗਤ ਹੈ ਜੀ, ਆਪਣਾ ਨਾਮ ਦੱਸੋ, ਕਿਹੜੀ ਥਾਂ ਤੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਮੇਰਾ ਨਾਮ ਅਰਵਿੰਦਰ ਸਿੰਘ ਹੈ, ਮੈਂ ਅੰਮ੍ਰਿਤਸਰ ਤੋਂ ਬੋਲ ਰਿਹਾ।
ਹਾਂਜੀ ਅਰਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਖੁਦ ਬੇਟੇ ਦੀ ਮੈਰਿਜ ਨਾ ਹੋਈ ਸੀ 2022 ਨੂੰ, 16 ਫਰਵਰੀ ਨੂੰ।
ਜੀ
ਇਸੇ ਤਰ੍ਹਾਂ ਹੀ ਮੇਰੀ ਖੁਦ ਦੀ ਨੂੰਹ ਚੀਟਿੰਗ ਕਰਕੇ ਗਈ ਹੈ। ਉਹ ਹੁਣ ਮੇਰੇ ਬੇਟੇ ਨੂੰ ਇਸੇ ਤਰ੍ਹਾਂ ਨਹੀਂ ਬੁਲਾ ਰਹੀ।
ਜੀ
ਪੈਸੇ ਉਹਨਾਂ ਨੇ ਲੈ ਲਏ ਆ, 15-20 ਲੱਖ ਰੁਪਈਆ, ਘਰੋਂ ਸਾਡੇ ਸੋਨਾ ਵੀ ਲੈ ਗਈ ਆ, ਉਹ ਸਾਰਾ ਕੁਝ ਕੱਢ ਕੇ ਲੈ ਗਈ ਹੈ।
ਜੀ
ਹੁਣ ਉਹ ਪੀਆਰ ਨਹੀਂ ਹੈਗੀ।
ਹੁਣ ਉਹ ਕਹਿੰਦੀ ਹੈ ਕਿ ਮੈਨੂੰ ਤੁਸੀਂ LMIA ਦੇ ਪੈਸੇ ਦਿਓਗੇ 20-25 ਲੱਖ ਰੁਪਈਆ, ਫਿਰ ਮੈਂ ਮੁੰਡੇ ਨੂੰ ਬੁਲਾਵਾਂਗੀ। ਔਰ ਉਹਨੇ ਹੁਣ ਡਿਵੋਰਸ ਫਾਈਲ ਕਰਤਾ ਹੈ, ਔਰ ਜਿਸ ਨਾਲ ਮੇਰਾ ਬੇਟਾ ਜਿਹੜਾ ਹੈ ਉਸੇ ਤਰ੍ਹਾਂ ਹੀ ਜਾ ਰਿਹਾ ਹੈ ਡਿਪਰੈਸ਼ਨ ਦੇ ਵਿੱਚ। ਦੋ ਤਿੰਨ ਵਾਰੀ ਉਹਦੇ ਕੋਲ ਟੈਬਲੇਟਸ ਫੜ ਲਈਆਂ।
ਜੀ।
ਹਾਂਜੀ।
ਅਰਵਿੰਦਰ ਜੀ, ਨੀਤੂ ਜੀ ਸਾਡੇ ਨਾਲ ਜੁੜੇ ਹੋਏ ਨੇ, ਉਹ ਤੁਹਾਨੂੰ ਬੈਟਰ ਸਲਾਹ ਦੇ ਸਕਦੇ ਨੇ ਕਿ ਕਿਵੇਂ ਆਪਣੇ ਬੱਚੇ ਨੂੰ ਤੁਸੀਂ ਸੰਭਾਲਣਾ ਹੈ। ਸੋ ਉਹਨਾਂ ਤੋਂ ਵੀ ਜਾਣਾਂਗੇ। ਤੁਹਾਡਾ ਸ਼ੁਕਰੀਆ ਬਹੁਤ ਬਹੁਤ, ਤੁਸੀਂ ਕਾਲ ਕੀਤੀ ਹੈ। ਸੋ ਉਹ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦੇਣਗੇ। ਇੱਕ ਕਾਲਰ ਉਸ ਤੋਂ ਪਹਿਲਾਂ ਲੈ ਲੈਂਦੇ ਹਾਂ। ਸਵਾਗਤ ਹੈ ਜੀ, ਨਾਂ ਦੱਸੋ ਆਪਣਾ।
ਹੈਲੋ,
ਹਾਂਜੀ।
ਮੈਂ ਮਹਿੰਦਰ ਸਿੰਘ ਬੋਲ ਰਿਹਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਹੈਲੋ, ਮੈਂ ਕਹਿਣਾ ਚਾਹੁੰਦਾ ਜਿਹੜੀ ਅੱਜ ਕੱਲ੍ਹ ਇਹ ਤੁਸੀਂ ਆਪਾਂ ਹੋ ਰਿਹਾ ਹੈ, ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਐਜੂਕੇਸ਼ਨ।
ਹਾਂਜੀ ਹਾਂਜੀ, ਅਸੀਂ ਸੁਣ ਪਾ ਰਹੇ ਹਾਂ। ਹੂੰ
ਐਜੂਕੇਸ਼ਨ ਦਾ ਮਤਲਬ ਇਹ ਹੈ, ਜੇ ਤਾਂ ਬੱਚੇ ਵੈਲ ਐਜੂਕੇਟਡ ਹੈ ਉਹ ਕੁਛ ਹੋਰ ਚੀਜ਼ ਹੈ, ਲੇਕਿਨ ਹੁਣ ਗੌਰਮੈਂਟ ਵੀ ਇਹਦੇ 'ਚ ਸਹਾਇਕ ਹੈ। ਉਹ ਕਿਉਂ ਹੈ ਕਿ ਅੱਗੇ ਹੁੰਦਾ ਸੀ ਬੱਚੇ ਨੂੰ ਕੁੱਟੋ ਮਾਰੋ ਬੁਲਾਓ, ਹੁਣ ਜੇ ਕਿਤੇ ਬੱਚੇ ਖੜੇ ਨੇ, ਮੈਂ ਕਿਸੇ ਦਾ ਹੱਕ ਨਹੀਂ ਬਣਦਾ, ਕੋਈ ਡਰਦਾ ਇਹ ਨਹੀਂ ਪੁੱਛਦਾ ਕਿ ਇਹ ਤੁਹਾਡੇ ਘਰ ਦੇ ਸਾਹਮਣੇ ਖੜੇ ਗਲੀ 'ਚ ਕਿ ਵੀ ਤੁਸੀਂ ਕਿਉਂ ਗੱਲਾਂ ਕਰ ਰਹੇ ਹੋ।
ਜੀ ਜੀ
ਉਹ ਕਹਿੰਦੇ ਜੀ ਤੁਸੀਂ ਕੌਣ ਹੋ? ਅਸੀਂ ਤਾਂ ਗਲੀ 'ਚ ਖੜੇ ਹਾਂ, ਬੋਲੋ ਤੁਹਾਡੇ ਘਰੇ ਆਏ ਹਾਂ।
ਹੂੰ
ਅੱਛਾ, ਉਲਟਾ ਸਮਕਾ ਪਰਚਾ ਦਰਜ ਹੁੰਦਾ ਸਾਨੂੰ, ਜੀ ਇੱਦਾਂ ਬੋਲਿਆ ਇੱਦਾਂ ਬੋਲਿਆ। ਪਹਿਲੀ ਗੱਲ। ਦੂਸਰੀ ਗੱਲ ਜਿਹੜੀ ਹੈ, ਇਹ ਮਾਂ ਬਾਪ ਨੂੰ ਸੋਚਣਾ ਚਾਹੀਦਾ ਇਹ ਜਿਵੇਂ ਹੁਣ ਹੋ ਰਿਹਾ ਹੈ ਕਿ ਉਹ ਕੁੜੀ ਭੇਜੀ, ਮੁੰਡਾ ਭੇਜਿਆ, ਮੁੰਡੇ ਨੇ ਕੁੜੀ ਨਹੀਂ ਬੁਲਾਈ, ਕੁੜੀ ਨੇ ਮੁੰਡਾ ਨਹੀਂ ਬੁਲਾਇਆ।
ਹੂੰ ਹੂੰ
ਇਹ ਤਾਂ ਤੁਸੀਂ ਸਿਆਣੇ ਹੋ ਕਿ ਘੰਟਿਆਂ 'ਚ ਵੀ ਬਦਲ ਜਾਂਦੇ ਨੇ ਬੱਚੇ, ਪਰ ਆਪਾਂ ਨੂੰ ਸੋਚ ਸਮਝ ਕੇ ਹੀ ਕੰਮ ਕਰਨਾ ਚਾਹੀਏ।
ਜੀ। ਠੀਕ ਹੈ ਜੀ, ਠੀਕ।
ਅੱਛਾ ਹੈ, ਤੇ ਆਪਾਂ ਬਾਹਰ ਨੂੰ ਭੱਜੇ ਫਿਰਦੇ ਹਾਂ, ਸਾਡੇ ਬਾਹਰਲੇ ਲੋਕ ਉਰੇ ਆ ਕੇ ਕਾਮਯਾਬ ਹੋ ਗਏ, ਘਰ ਬਣਾ ਕੇ ਸਾਡੀਆਂ ਜ਼ਮੀਨਾਂ ਲੈ ਲੈ ਕੇ ਉਹਨਾਂ ਨੂੰ।
ਹੂੰ ਤਰਾਸਦੀ ਹੈ ਪੰਜਾਬ ਦੀ ਇਹ ਕਿ ਬਾਹਰ ਬਹੁਤ ਲੋਕ ਜਾਣਾ ਚਾਹੁੰਦੇ ਨੇ, ਕਿਸੇ ਵੀ ਤਰੀਕੇ ਪਹੁੰਚਣਾ ਚਾਹੁੰਦੇ ਨੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਦੇ ਲਈ। ਸੋ ਨੀਤੂ ਜੀ, ਜਿਵੇਂ ਤੁਸੀਂ ਸੁਣਿਆ ਸਾਡੇ ਕਾਲਰਸ ਇਹ ਕਹਿ ਰਹੇ ਨੇ ਕਿ ਜਿਹੜੇ ਬਦਲਦੇ ਰਿਸ਼ਤੇ ਨੇ ਔਰ ਇਸ ਦੇ ਵਿੱਚ ਐਜੂਕੇਸ਼ਨ ਵੀ ਇੱਕ ਰੋਲ ਅਦਾ ਕਰ ਰਹੀ ਹੈ ਔਰ ਸਿੱਖਿਆ ਪ੍ਰਣਾਲੀ ਸਾਡੀ ਇਵੇਂ ਦੀ ਹੋ ਗਈ ਹੈ, ਸੋਚ ਬਹੁਤ ਕਿਹਾ ਜਾਂਦਾ ਕਿ ਅਗਾਂਹ ਵਧੂ ਹੈ, ਪਰ ਉਹ ਸਾਨੂੰ ਪਿੱਛੇ ਹੀ ਧੱਕ ਰਹੀ ਹੈ। ਦੂਜੇ ਪਾਸੇ ਜਿਹੜਾ ਕਾਲਰ ਜਿਹੜਾ ਨੇ ਸਾਨੂੰ ਇਹ ਅਰਵਿੰਦਰ ਜੀ, ਉਹ ਜਾਣਨਾ ਚਾਹੁੰਦੇ ਨੇ ਕਿ ਕਿਵੇਂ ਆਪਣੇ ਬੱਚੇ ਨੂੰ ਡਿਪਰੈਸ਼ਨ ਤੋਂ ਬਾਹਰ ਕੱਢਿਆ ਜਾਵੇ। ਉਹਨਾਂ ਦੀ ਨੂੰਹ ਵਿਦੇਸ਼ ਜਾ ਚੁੱਕੀ ਹੈ, ਪੈਸਾ ਉਹਨਾਂ ਦਾ ਲੱਗ ਚੁੱਕਿਆ ਹੈ, ਪਰ ਉੱਥੇ ਜਾ ਕੇ ਡਿਵੋਰਸ ਦੇ ਪੇਪਰ ਉਸਨੇ ਭੇਜ ਦਿੱਤੇ ਔਰ ਐਲੀਮਨੀ ਦੀ ਮੰਗ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਸੋ ਇਹ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਵੇਂ ਉਹ ਉਹਨਾਂ ਉਸ ਪਰਿਵਾਰ ਦੀ ਹੈਲਪ ਕਿਵੇਂ ਹੋ ਸਕਦੀ ਹੈ।
ਠੀਕ ਹੈ, ਪਹਿਲਾਂ ਮੈਂ ਉਹਨਾਂ ਦਾ ਜਵਾਬ ਦੇ ਦਿੰਦੀ ਹਾਂ ਅਰਵਿੰਦਰ ਜੀ ਦਾ, ਕਿ ਉਹਨਾਂ ਦੀ ਨੂੰਹ ਜਿਹੜੀ ਪੈਸੇ ਲੈ ਕੇ ਚਲੀ ਗਈ ਹੈ।
ਜੀ
ਤਾਂ ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ this is not the end of life. ਇੱਕ ਫੇਜ਼ ਹੁੰਦਾ ਲਾਈਫ ਦਾ, ਇੱਕ ਪੜਾਅ ਹੈਗਾ, ਇਹ ਪੂਰੀ ਲਾਈਫ ਨਹੀਂ ਹੈ। ਪੈਸੇ ਗਏ ਆ, ਵਾਪਸ ਆ ਜਾਣਗੇ, ਇਨਸਾਨ ਗਿਆ, ਵਾਪਸ ਨਹੀਂ ਆਉਂਦਾ ਹੈਗਾ। ਪੈਸੇ ਇੰਨੇ ਇੰਪੋਰਟੈਂਟ ਨਹੀਂ ਹੈਗੇ, ਜਿਹੜੇ ਚਲੇ ਗਏ ਚਲੇ ਗਏ। ਕੁਛ ਨਾ ਕੁਛ ਤਾਂ ਲੈਸਨ ਸਿਖਾ ਕੇ ਗਈ ਹੋਊਗੀ ਨਾ ਉਹ। ਜੇ ਉਹ ਗਈ ਹੈ, ਕੁਛ ਤਾਂ ਲੈਸਨ ਸਿੱਖਿਆ ਉਸ ਮੁੰਡੇ ਨੇ ਜਿਹੜਾ ਡਿਪਰੈਸ਼ਨ 'ਚ ਹੈਗਾ, ਤੇ ਉਹ ਲੈਸਨ ਨੂੰ ਯਾਦ ਰੱਖੇ ਕਿ ਕਿਹੜੀ ਗੱਲਾਂ ਰੈੱਡ ਫਲੈਗਸ ਹੁੰਦੀਆਂ ਨੇ ਇੱਕ ਰਿਲੇਸ਼ਨਸ਼ਿਪ ਦੇ ਵਿੱਚ, ਉਹਨਾਂ ਨੂੰ ਧਿਆਨ 'ਚ ਰੱਖੇ, ਕਿੰਨਾ ਕੁ ਵਿਸ਼ਵਾਸ ਕਰਨਾ ਚਾਹੀਦਾ ਹੈ, ਕਿਵੇਂ ਬਲਾਈਂਡ ਵਿਸ਼ਵਾਸ, ਬਲਾਈਂਡ ਫੇਥ ਨਹੀਂ ਕਰਨਾ ਚਾਹੀਦਾ ਹੈਗਾ, ਇਸ ਗੱਲ ਨੂੰ ਧਿਆਨ 'ਚ ਰੱਖੇ। ਔਰ ਪੈਸੇ ਚਲੇ ਗਏ, ਕੋਈ ਗੱਲ ਨਹੀਂ, ਆਈ ਨੋ ਪੈਸੇ ਬਹੁਤ ਵੱਡੀ ਚੀਜ਼ ਹੁੰਦੇ ਆ, ਬਟ ਜ਼ਿੰਦਗੀ ਤੋਂ ਵੱਡੇ ਨਹੀਂ ਹੁੰਦੇ ਹੈਗੇ। ਜਦੋਂ ਜ਼ਿੰਦਗੀ ਸਲਾਮਤ ਹੈ ਤਾਂ ਅੱਗੇ ਹੋਰ ਪੈਸੇ ਕਮਾਏ ਜਾ ਸਕਦੇ ਆ। ਬਟ thank God ਕਿ ਅਗਰ ਉਹ ਚਲਾ ਜਾਂਦਾ ਉੱਥੇ ਔਰ ਫਿਰ ਉਹਦੀ ਅਸਲੀਅਤ ਸਾਹਮਣੇ ਆਂਦੀ ਕੁੜੀ ਦੀ, ਔਰ ਫਿਰ ਉਹ ਕਿੰਨਾ ਪਛਤਾਉਂਦਾ ਕਿ ਹੁਣ ਮੈਂ ਬੰਨਿਆ ਗਿਆ। ਹੁਣ ਐਟਲੀਸਟ ਉਹ ਡਿਵੋਰਸ ਲੈ ਕੇ ਨਵੀਂ ਲਾਈਫ ਸਟਾਰਟ ਕਰ ਸਕਦਾ ਹੈਗਾ। ਉਹਨੂੰ ਇਹ ਸਮਝਾਓ ਤੇ ਉਹਨੂੰ ਪ੍ਰੋਫੈਸ਼ਨਲ ਹੈਲਪ ਦੀ ਲੋੜ ਹੈਗੀ। ਉਹਨਾਂ ਨੂੰ ਕਹੋ ਕਿ ਉਹਨੂੰ ਪ੍ਰੋਫੈਸ਼ਨਲ ਹੈਲਪ ਦਿਲਾਣ, ਥੈਰੇਪਿਸਟ ਕੋਲ ਲੈ ਕੇ ਜਾਣ ਤੇ ਉਹਦਾ ਇਲਾਜ ਕਰਵਾਉਣ, ਉਹਦੀ ਕਾਉਂਸਲਿੰਗਸ, ਉਹਦੀ ਥੈਰੇਪੀਜ਼ ਕਰਾਉਣ। ਦੂਸਰੀ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੋ ਐਜੂਕੇਸ਼ਨ, ਐਜੂਕੇਸ਼ਨ ਦੇ ਵਿੱਚ ਕਦੇ ਵੀ ਨਾ ਜਿਵੇਂ ਨਾਰਮਲ ਚੀਜ਼ਾਂ ਜਿਹੜੀਆਂ ਲਾਈਫ ਦੀਆਂ ਹੁੰਦੀਆਂ ਨਹੀਂ ਸਿਖਾਈਆਂ ਜਾਂਦੀਆਂ। ਆਪਣੇ ਕਰਿਕੂਲਮ ਦੇ ਵਿੱਚ ਹੈ ਹੀ ਨਹੀਂ, ਨਾ ਸਕੂਲ 'ਚ ਨਾ ਕਾਲਜਸ 'ਚ, how to pay taxes, how to handle financials, ਉਹ ਨਹੀਂ ਸਿਖਾਇਆ ਜਾਂਦਾ। How to handle emotions, personal relationships ਨੂੰ ਕਿਸ ਤਰ੍ਹਾਂ ਹੈਂਡਲ ਕਰੀਏ, ਉਹ ਨਹੀਂ ਸਿਖਾਇਆ ਜਾਂਦਾ ਹੈਗਾ। ਬ੍ਰੇਕਅਪ ਹੋ ਜਾਏ ਤਾਂ ਕਿਵੇਂ ਆਪਣੇ ਆਪ ਨੂੰ ਸੰਭਾਲਣਾ ਹੈ, ਕੁਝ ਨਹੀਂ ਸਿਖਾਇਆ ਜਾਂਦਾ। ਤੇ ਇਹ ਚੀਜ਼ ਸਿਖਾਉਣਾ ਬਹੁਤ ਜ਼ਰੂਰੀ ਹੈਗਾ ਬੱਚਿਆਂ ਨੂੰ। ਅਗਰ ਐਜੂਕੇਸ਼ਨ 'ਚ ਨਹੀਂ ਸਿਖਾਇਆ ਜਾ ਰਿਹਾ ਤਾਂ ਐਟਲੀਸਟ ਘਰਦਿਆਂ ਨੂੰ ਸਿਖਾਉਣਾ ਚਾਹੀਦਾ ਹੈਗਾ। ਇਸ ਤਰ੍ਹਾਂ ਦੇ ਮੈਨੂੰ ਲੱਗਦਾ ਐਜੂਕੇਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੁਝ ਕੈਂਪਸ, ਕੁਝ ਐਸੀ ਥੈਰੇਪੀਜ਼ ਹੋਣੀਆਂ ਚਾਹੀਦੀਆਂ ਜੋ ਬੱਚਿਆਂ ਨੂੰ ਅਵੇਅਰ ਕਰਨ। ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ।
ਜੀ, ਬਹੁਤ ਵਧੀਆ ਤੁਸੀਂ ਸਮਝਾਇਆ ਔਰ ਮੈਨੂੰ ਉਮੀਦ ਹੈ ਕਿ ਅਰਵਿੰਦਰ ਜੀ ਨੂੰ ਸਵਾਲ ਦਾ ਜਵਾਬ ਵੀ ਮਿਲ ਗਿਆ ਹੋਵੇਗਾ। ਆਪਣੇ ਬੱਚੇ ਨੂੰ ਤੁਹਾਨੂੰ ਸਾਂਭਣ ਦੀ ਲੋੜ ਹੈ, ਬਹੁਤ ਜ਼ਰੂਰਤ ਹੈ ਕਿ ਉਸ ਨੂੰ ਇਸ ਲਈ ਸਹਾਰਾ ਦਿੱਤਾ ਜਾਵੇ ਔਰ ਨਾਲ ਹੀ ਪੂਰੀ ਇਮੋਸ਼ਨਲ ਸਪੋਰਟ ਦਿੱਤੀ ਜਾਵੇ ਤਾਂ ਕਿ ਉਹ ਇਸ ਬੈਡ ਫੇਜ਼ ਤੋਂ ਬਾਹਰ ਆ ਸਕੇ। ਨੀਤੂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਚਰਚਾ ਦੇ ਵਿੱਚ ਹਿੱਸਾ ਲਿਆ। ਸੋ ਜ਼ਿੰਦਗੀ ਕਿਸੇ ਇੱਕ ਇਨਸਾਨ ਦੇ ਜਾਣ ਦੇ ਨਾਲ ਖਤਮ ਨਹੀਂ ਹੋ ਜਾਂਦੀ ਔਰ ਖਾਸ ਤੌਰ ਤੇ ਉਹ ਇਨਸਾਨ ਜਿਹੜਾ ਤੁਹਾਡੇ ਪਿਆਰ ਦੀ ਕਦਰ ਨਹੀਂ ਪਾ ਸਕਿਆ, ਉਸ ਦੇ ਲਈ ਆਪਣੀ ਜ਼ਿੰਦਗੀ ਖਤਮ ਕਰਨਾ ਤਾਂ ਕਿਸੇ ਵੀ ਤਰ੍ਹਾਂ ਦੇ ਨਾਲ ਸਿਆਣਪ ਨਹੀਂ ਕਹੀ ਜਾ ਸਕਦੀ। ਸੋ ਜ਼ਿੰਦਗੀ ਨੂੰ ਚੁਣੋ ਔਰ ਮੌਕਾ ਇੱਕ ਹੋਰ ਆਪਣੀ ਜ਼ਿੰਦਗੀ ਨੂੰ ਜ਼ਰੂਰ ਦਿਓ। ਇਹੋ ਜਿਹੇ ਖੌਫਨਾਕ ਕਦਮ ਨਾ ਚੁੱਕੋ। ਤੁਹਾਡਾ ਪਰਿਵਾਰ ਤੁਹਾਡਾ ਸਭ ਕੁਝ ਹੈ। ਇਸ ਪੇਸ਼ਕਸ਼ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।